ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਆ ਗਿਆ ਸੱਜਣੋ ਕੌਂਕੇ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ, ਤੇ ਨੇੜੇ ਆ ਗਿਆ ਅਟਾਰੀ ਬਾਰਡਰ। ਬਾਕੀ ਸਾਰੀ ਜਿਹੜੀ ਡਿਟੇਲ ਹੋਈ ਰੋਡ ਤੋਂ ਉਤਰ ਕੇ ਕਿੰਨਾ, ਉਹ ਗੱਲਬਾਤ ਸੱਜਣੋ ਆਪਾਂ ਮਾਲਕ ਨਾਲ ਕਰਾਂਗੇ। ਘਰੇਲੂ ਪਰਿਵਾਰ ਕੋਲੇ ਘਰੇ ਹੀ ਪਸ਼ੂ ਰੱਖੇ ਹੋਏ ਆ, ਤੇ ਉਹਨਾਂ ਦੇ ਵਿੱਚੋਂ ਇੱਕ ਝੋਟੀ ਅੱਜ ਫੋਰ ਸੇਲ ਵਿਕਾਊ ਆ ਕੌਂਕੇ ਨਗਰ ਦੀ। ਕਿੰਨੇ ਟਾਈਮ ਦੀ ਸੂਈ ਆ, ਕਿੰਨਾ ਦੁੱਧ ਵਾ ਦਾ, ਸਾਰੀ ਗੱਲਬਾਤ ਸੱਜਣੋ ਆਪਾਂ ਕਰ ਲੈਣੀ ਆ। ਤੇ ਜਿਹੜੇ ਸੱਜਣ ਦੇ ਪਸੰਦ ਆ ਗਈ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਚੌੜੇ ਹਵਾਨੇ ਦੀ ਝੋਟੀ ਆ ਤੇ ਚੰਗਾ ਦੁੱਧ ਬਾਈ ਹੋਰੀਂ ਇਹਦੇ ਕੋਲੇ ਦੱਸਦੇ ਆ। ਦੇਖੋ, ਬਾਕੀ ਤੋਰ ਤਾਰ ਕੇ ਵੇਹਣੇ ਆਪਾਂ, ਤੇ ਹਜੇ ਮੇਰਾ ਮੰਨਣਾ ਵੀ ਕੱਟੀ ਦੰਦਾਂ 'ਚ ਹੋਊਗੀ। ਬਾਕੀ ਆਪਾਂ ਜਾਣਕਾਰੀ ਜਿਹੜੀ ਜ਼ਿਆਦੇ ਆ ਉਹ ਵੀਰ ਤੋਂ ਲੈ ਲੈਨੇ ਆ। ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਆਪਣਾ ਨਾਂ ਕੀ ਹੈ ਜੀ?
ਧਰਮ ਸਿੰਘ।
ਧਰਮ ਸਿੰਘ। ਤੇ ਪਿੰਡ ਆ ਗਿਆ ਕੌਂਕੇ?
ਪਿੰਡ ਕੌਂਕੇ।
ਤੇ ਐਡਰੈਸ ਜਿਹੜਾ ਤੁਸੀਂ ਦੱਸਦੇ ਸੀਗੇ ਵੀ ਜਿਵੇਂ।
ਐਡਰੈਸ ਰਣੀਕਿਆਂ ਤੋਂ ਮੋੜ ਤੋਂ ਅਗਲੇ ਬੰਨੇ ਮੋੜ ਆ, ਇਹ ਕੌਂਕੇ ਵਾਲਾ ਮੋੜ।
ਕੌਂਕਿਆਂ ਵਾਲਾ ਮੋੜ।
ਗੁਰਦੁਆਰਾ ਛੋਟਾ ਜਿਹਾ।
ਹਾਂਜੀ।
ਉਹਦੇ ਨਾਲ ਨਾਲ ਸੜਕ ITI ਦੇ ਨਾਲ ਨਾਲ ਆਉਂਦੀ ਆ।
ITI ਦੇ ਨਾਲ ਨਾਲ ਸੜਕ ਆਉਂਦੀ ਹੈ ਤੇ ਕੌਂਕੇ ਪਿੰਡ ਚ ਆ ਜਾਂਦੀ ਆ।
ਹਾਂਜੀ। ਤੇ ਗਾੜੀ ਆਉਂਦਾ ਗੁਰਦੁਆਰਾ।
ਵੱਡੀ ਸੜਕ ਤੇ 68 62 ਢਾਬਾ ਵੀ ਮਸ਼ਹੂਰ ਆ।
ਹਾਂਜੀ, ਹਾਂਜੀ।
ਹੈਗਾ ਨਾ ਉੱਥੇ?
ਹਾਂਜੀ, ਹਾਂਜੀ।
ਰੋਡ ਦੇ ਉੱਤੇ।
ਹਾਂ, ਹੈਗਾ ਜੀ।
ਤੇ ਅਟਾਰੀ ਵੀ ਇੱਥੋਂ ਨੇੜੇ ਆ?
ਅਟਾਰੀ ਵੀ ਲਾਗੇ ਆ ਜੀ। 1 ਕਿਲੋਮੀਟਰ ਅਟਾਰੀ ਹੈ ਗਾੜੀ।
ਇੱਥੋਂ ਕਿੰਨੀ?
ਕਿਲੋਮੀਟਰ ਅਟਾਰੀ ਹੈ।
1 ਕਿਲੋਮੀਟਰ ਦੀ ਦੂਰੀ ਤੇ ਅਟਾਰੀ ਹੈ ਇੱਥੋਂ।
ਅਟਾਰੀ ਹੈ।
ਤੇ ਬਾਰਡਰ ਵੀ ਨੇੜੇ ਆ ਗਿਆ।
ਬਾਰਡਰ ਵੀ ਨੇੜੇ।
ਤੇ ਆਪਣੇ ਝੋਟੀ ਘਰ ਦੀ ਆ ਨਾ ਜੀ?
ਹਾਂਜੀ।
ਕਿ ਵਪਾਰ ਲਾਈਨ ਦਾ ਕੰਮ ਆ?
ਨਹੀਂ, ਵਪਾਰ ਲਾਈਨ ਦਾ ਵੀ ਕਰ ਲਈਦਾ।
ਠੀਕ ਹੈ, ਇਹ ਘਰ ਦੀ ਆ?
ਹਾਂਜੀ, ਇਹ ਘਰ ਦੀ ਝੋਟੀ।
ਇਹ ਘਰ ਦੀ ਝੋਟੀ ਆ।
ਹਾਂਜੀ।
ਇਹ ਕਿੰਨੇ ਟਾਈਮ ਦੀ ਸੂਈ ਆ ਤੇ ਕਿੰਨਾ ਦੁੱਧ ਆ ਜੀ?
ਇਹਨੂੰ ਹੋ ਹੀ ਗਏ ਆ, ਮਤਲਬ 25 ਕੁ ਦਿਨ ਹੋ ਹੀ ਚੱਲੇ ਆ।
ਠੀਕ ਆ, 25 ਦਿਨ ਦੀ ਸੂਈ ਥੱਲੇ ਵੀਰ ਜੀ ਦੁੱਧ ਹੁਣ ਜਿਹੜਾ ਭਾਂਡੇ ਚ ਆ ਜਾਊਗਾ ਕਿੰਨਾ?
ਇਹ ਜੀ 6 ਲੀਟਰ ਇੱਕ ਟਾਈਮ ਦਾ।
6 ਲੀਟਰ ਇੱਕ ਟਾਈਮ ਦਾ, 12 ਲੀਟਰ ਦੁੱਧ ਹੈਗਾ ਕਰਮਾਂ ਵਾਲੀ ਥੱਲੇ। ਪਹਿਲਣ ਕੱਟੀ ਆ?
ਹਾਂਜੀ, ਪਹਿਲਣ।
ਤੇ ਚੋਣ ਚਾਣ ਪੂਰੀ ਖਰੀ?
ਹਾਂਜੀ, ਪੂਰੀ ਖਰੀ ਹੈ ਜੀ।
ਓਕੇ ਰਿਪੋਰਟ ਹੈ। ਤੇ ਬੱਚਾ ਇਹਦੇ ਕੋਲੇ ਕੱਟਾ ਕਿ ਕੱਟੀ ਆ ਜੀ?
ਕੱਟੀ ਹੈ ਜੀ।
ਮਗਰ ਵੀ ਕੱਟੀ। ਬਾਕੀ ਸੱਜਣੋ, ਕੱਦ ਕਾਠ ਵੇਲ ਕੱਟੀ ਦੀ ਚੰਗੀ ਆ ਤੇ ਆਉਂਦੇ ਸੂਏ ਨੂੰ ਬਹੁਤ ਵੱਡੀ ਮੈਂਹ ਤਿਆਰ ਹੋ ਜੂਗੀ। ਖੋਲਿਓ ਵੀਰ ਜੀ, ਤੋਰ ਕਰਾਈਏ ਚੈੱਕ। ਤੇ ਚੋਣ ਚਾਣ ਦੀ ਸੌ ਐਨ ਪੋਲੀ ਆ ਨਾ?
ਤਾਂ ਪੂਰਨੇ ਕਿਤੇ ਮਰਜ਼ੀ।
ਆ ਵੀ ਦੂਰੋਂ ਕੋਈ ਸੱਜਣ ਆ ਜੇ ਤੇ ਐ ਨਾ ਹੋਵੇ, ਹਨਾ? ਨਹੀਂ ਨਹੀਂ, ਧੰਨਵਾਦ। ਲਓ ਵੀ ਸੱਜਣੋ, ਬਾਕੀ ਸੁਭਾਅ ਵੀ ਚੰਗਾ, ਜਿੱਧਰ ਨੂੰ ਫੜ ਕੇ ਤੋਰ ਲਈ ਆ। ਵੇਖੋ ਲੇਵਾ ਤੁਰਦੀ ਕੱਟੀ ਵਿਖਾਉਂਦੀ ਨਾ, ਕਿਆ ਬਾਤਾਂ। ਪਹਿਲਣ ਝੋਟੀ ਦਾ ਲੇਵਾ ਦੂਜੇ ਸੂਏ ਵਾਲੇ ਵਰਗਾ।
ਸੀਲ ਵੀ ਬਹੁਤ ਆ।
ਅੱਛਾ,
ਹਾਂਜੀ, ਦੇਖੋ।
ਕਿਆ ਬਾਤ ਆ, ਵੀ ਐ ਨਹੀਂ ਹੈਗਾ ਹਨਾ, ਭਾਵੇਂ ਵਿਹੜੇ 'ਚ ਖਿਲਾਰ ਕੇ ਚੋਲੋ।
ਹਾਂਜੀ, ਜਿਸ ਤਰ੍ਹਾਂ ਮਰਜ਼ੀ ਚਲੋ।
ਨਹੀਂ ਠੀਕ ਆ, ਕਮਾ ਲਓ, ਚੰਗੀ ਆ ਕੱਟੀ। ਸੱਜਣੋ ਸੀਲ ਤੁਹਾਨੂੰ ਮੈਂ ਪਹਿਲਾਂ ਰੱਸਾ ਫੜਨ ਤੋਂ ਵੀ ਦੱਸਤਾ ਸੀ ਤੇ ਵੀਰ ਨੇ ਹੁਣ ਆਪਾਂ ਨੂੰ ਥੱਲੇ ਬਹਿ ਕੇ ਵੀ ਵਿਖਾਤਾ। ਤੇ ਬਾਕੀ ਇਹ ਵੀ ਨੋਟ ਕਰ ਲਿਓ ਵੀ 4 ਵਜੇ ਤੋਂ ਪਲੱਸ ਦਾ ਸਮਾਂ ਹੀ ਆ, ਤੇ ਲੇਵਾ ਸੋਹਣਾ ਕਰਮਾਂ ਵਾਲੀ ਬਣਾਈ ਫਿਰਦੀ ਆ ਤੇ ਦੁੱਧ ਬਹੁਤ ਚੰਗਾ। ਵੇਖੋ ਕਿਆ ਬਾਤਾਂ ਨਾ ਲੇਵੇ ਦੀਆਂ, ਬਹੁਤ ਸੋਹਣਾ ਲੇਵਾ ਕਰਮਾਂ ਵਾਲੀ ਪਹਿਲਣ ਕੱਟੀ ਦੇ ਕੋਲੇ। ਵੇਖੋ ਫੇਸ ਕੁਆਲਿਟੀ ਚੈੱਕ ਕਰ ਲਓ। ਤੇ ਆ ਗਈ ਇਹਦੇ ਕੋਲੇ ਜਿਹੜੀ ਕੱਟੀ ਨੂੰ ਇਹਨੇ ਜਨਮ ਦਿੱਤਾ। ਦੇਖੋ ਕੱਟੀ ਵੀ ਚੰਗੀ ਆ ਸੱਜਣੋ। ਤੇ ਵੀਰ ਜੀ ਫਿਰ ਇਹਦਾ ਰੇਟ ਕੀ ਰੱਖਾਂਗੇ ਆਪਾਂ? ਆ ਜਿਵੇਂ ਇਹਦੇ ਥਣ ਥੁਣ ਤੇ ਕੀ ਚੱਕਰ ਵੱਜਿਆ ਕੁਛ ਕੇ ਬੱਚੇ ਨੇ ਏਦਾਂ ਚੋਣ ਲੱਗਿਆ ਪਰੇਸ਼ਾਨੀ ਤਾਂ ਨਹੀਂ ਕੋਈ?
ਰੇਟ ਇਹ ਦੰਦੀ ਨਹੀਂ, ਬੱਚੇ ਨੇ ਦੰਦੀ ਵੱਢਤੀ ਸੀ। ਹੁਣ ਤੇ ਰਾਜੀ ਹੋ ਗਈ ਆ। ਇਹ ਪਹਿਲੋਂ ਚਰਗਲ ਸੀ ਤੇ ਹੁਣ ਤੇ ਰਾਜੀ ਆ ਤੇ।
ਅੱਛਾ
ਹਾਂਜੀ, ਨਾ ਨਾ ਕੋਈ ਗੱਲ ਹੀ ਨਹੀਂ ਆ।
ਹਾਂ, ਨਹੀਂ ਵੀ ਊਂ ਚੋਣ ਲੱਗਿਆ ਹੈਲਦੀ ਹੁਲਦੀ ਨਹੀਂ, ਧਾਰ ਲੈਂਦੀ ਹੋਊ ਹਨਾ।
ਹਾਂਜੀ,
ਠੀਕ ਆ, ਚੋਣ ਤਾਂ ਪੋਲੀ ਹੋਊਗੀ।
ਹਾਂ, ਪੋਲੀ ਪੋਲੀ ਝੋਟੀ
ਠੀਕ ਆ, ਤੇ ਕਿੰਨੇ ਦੀ ਝੋਟੀ ਦੇ ਦਾਂਗੇ ਆਪਾਂ ਵੀਰ ਜੀ, ਜੇ ਕੋਈ ਸੱਜਣ ਆਪਾਂ ਨੂੰ ਘੰਟੀ ਕਰਦਾ ਤਾਂ ਕਿੰਨੇ ਦੀ ਦੇ ਦਈਏ?
1.25 ਦੀ ਦੇ ਦਾਂਗੇ,
1,25,000 ਦੀ। ਤੇ ਉਹਦੇ ਚੋਂ ਕਿੰਨਾ ਕੁ
ਮਾਨ ਤਾਨ ਕਰ ਦਾਂਗੇ।
ਕਰ ਦਈਏ ਮਾਨਤਾ ਨਾਲ? ਰੇਟ ਜ਼ਿਆਦਾ ਨਹੀਂ ਆਪਣਾ, ਦੁੱਧ ਚੰਗਾ।
ਹਾਂਜੀ, ਚਲੋ ਹਾਂਜੀ, ਦੁੱਧ ਚੰਗਾ ਨਾ ਥੱਲੇ, ਝੋਟੀ ਨਵੀਂ ਝੋਟੀ ਹੈ, ਕੱਦ ਕਾਠ ਵਾਲੀ ਝੋਟੀ ਹੈ ਜੀ।
ਹਾਂ ਹਾਂਜੀ ਹਾਂਜੀ, ਫਿਰ ਵੀ ਕਿੰਨੇ ਦੀ ਜੈਸ ਨੂੰ ਕਰ ਦਿਆਂਗੇ ਮੌਕੇ ਤੇ ਜੇ ਕੋਈ ਆਉਂਦਾ ਸੱਜਣ?
ਉਸ ਤਰ੍ਹਾਂ ਮਾਨ ਤਾਨ ਕਰਾਂਗੇ, ਕਰ ਦਾਂਗੇ 20 ਦੀ ਛੱਡ ਦਿਆਂਗੇ, 20 ਦੀ ਛੱਡ ਦਾਂਗੇ, ਮਾਨ ਤਾਨ ਕਰ ਦਾਂਗੇ।
1,20,000 ਦੀ ਛੱਡ ਦਿਆਂ। ਠੀਕ ਆ, ਉਹ ਚੋਂ ਵੀ ਮਾਨਤਾਨ ਹੋ ਜੂ। ਕਰ ਦਿਓ ਮਾੜੀ ਜੀ ਪਰੇ ਨੂੰ। ਤੇ ਬਾਕੀ ਮੈਂ ਤਾਂ ਨਾ ਮੈਲੇ ਮੂਲੇ ਚੱਲ ਪਈ ਸੀ ਕਿ ਨਹੀਂ ਅਜੇ?
ਹਾਂਜੀ ਹਾਂਜੀ, ਪੂਰੀ ਮੈਲਾ ਮੁਲਾ ਸਭ ਸੁੱਟਿਆ ਜੀ ਇਹਨੇ, ਸਾਫ ਹੈ।
ਅੱਛਾ, ਮੈਲਾ ਮੂਲਾ ਸੱਟ ਕੇ ਪੂਰੇ ਦੁੱਧ ਤੇ ਆ ਗਈ ਹੁਣ।
ਹਾਂਜੀ, ਪੂਰੇ ਦੁੱਧ ਆਈ, ਸਾਫ ਹੈ ਹੁਣ।
ਨਹੀਂ ਠੀਕ ਆ, ਓਕੇ ਆ, ਚਲੋ ਧੰਨਵਾਦ ਆ ਜੀ ਤੁਹਾਡਾ।
ਹਾਂਜੀ ਹਾਂਜੀ।